ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ ਜੀ। ਇੰਨੀ ਤੇਜ਼ ਨਾ ਕਰਿਆ ਕਰ, ਬਾਹਲੀ ਤੇਜ਼। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਤੇ ਆਓ ਵੀ ਅੱਜ ਫਿਰ ਇੱਕ ਨਵੇਂ ਟੌਪਿਕ ਤੇ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰੀਏ। ਉਹ ਗੱਲਬਾਤ ਕਰਦੇ ਹਾਂ ਆਪਾਂ ਜੋ ਅਰਜੁਨ ਟਰੈਕਟਰ ਆਪਣੇ ਕੋਲੇ ਸੌਰੀ, ਤਰਨਤਾਰਨ ਸਾਹਿਬ ਤੋਂ ਆਇਆ ਵਾ ਆਪਣੇ ਕੋਲੇ। ਸੋ ਆਪਾਂ ਉਸ ਟਰੈਕਟਰ ਦੇ ਵਿੱਚ ਇੰਜਨ ਦੀ ਜੌਬ, ਫਰੰਟ ਐਕਸਲ ਦੀ ਜੌਬ, ਕਲੱਚ ਦੀ ਜੌਬ ਐਂਡ ਜੋ ਮਗਰ ਕਰਾਉਣ ਵਗੈਰਾ ਦੀ ਆਪਾਂ ਜੌਬ ਕਰਨੀ ਆ, ਸੋ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਸੋ ਸੱਜਣੋ, ਅੱਜ ਉਸ ਵੀਡੀਓ ਦਾ ਪਹਿਲਾ ਪਾਰਟ ਬਣਨ ਜਾ ਰਿਹਾ ਹੈਗਾ। ਪਹਿਲੇ ਪਾਰਟ ਦੇ ਵਿੱਚ ਤੁਹਾਨੂੰ ਉਸ ਟਰੈਕਟਰ ਦਾ ਇੰਜਨ ਖੋਲ ਕੇ ਤੇ ਬਾਕੀ ਕਲੱਚ ਵਗੈਰਾ ਖੋਲ ਕੇ ਤੁਹਾਨੂੰ ਸਾਰਾ ਦਿਖਾਵਾਂਗੇ, ਕੀ ਕੀ ਆਪਣਾ ਕਲੱਚ ਦੇ ਵਿੱਚ ਪ੍ਰੋਬਲਮ ਨਿਕਲਦੀ ਆ ਤੇ ਕਿਹੜਾ ਕਿਹੜਾ ਆਪਾਂ ਵਰਕ ਕਰਦੇ ਆ। ਬਾਕੀ ਸੱਜਣ ਸਾਰੇ ਭਰਾ ਜੁੜੇ ਰਹਿਣ ਵੀਡੀਓ ਦੇ ਨਾਲ, ਤੇ ਜਿਹੜੇ ਭਰਾ ਆਪਣੇ ਚੈਨਲ ਜਾਂ ਆਪਣੀ ਵੀਡੀਓ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਲਓ ਮਿੱਤਰੋ, ਤੁਸੀਂ ਆਪਣਾ ਅਰਜੁਨ ਟਰੈਕਟਰ ਦੇਖ ਰਹੇ ਹੋ। ਇਹ ਟਰੈਕਟਰ ਬਾਈ ਦਾ ਚੱਲ ਰਿਹਾ ਹੈਗਾ ਰੇਤੇ ਵਾਲੇ ਟ੍ਰੇਲਰ ਤੇ, ਕਿਉਂਕਿ ਬਾਈ ਇਸ ਤੋਂ ਬਹੁਤ ਜ਼ਿਆਦਾ ਕੰਮ ਲੈਂਦਾ ਤੇ ਪੈਸੇ ਵੀ ਰੱਜਵੇਂ ਲਾਉਂਦਾ ਇਸ ਟਰੈਕਟਰ ਦੇ ਉੱਪਰ। ਸੋ ਆਪਾਂ ਅੱਜ ਇਸ ਟਰੈਕਟਰ ਦਾ ਇੰਜਨ ਦੇ ਵਿੱਚ ਪ੍ਰੋਬਲਮ ਆ, ਕਿਉਂਕਿ ਇਹ ਟਰੈਕਟਰ ਹੈੱਡ ਦੇ ਜਿਹੜੇ ਵਾਲ ਵਗੈਰਾ ਤੋੜ ਦਿੰਦਾ ਗਾ। ਤੇ ਸੋ ਉਸ ਵਾਲਾਂ ਵਗੈਰਾ ਦਾ ਆਪਾਂ ਅੱਜ ਹੱਲ ਕਰਾਂਗੇ ਤੇ ਦੇਖਾਂਗੇ ਕੀ ਕਾਰਨ ਆ ਟੁੱਟਣ ਦਾ ਤੇ ਕਿਹੜੇ ਵਾਲ ਆਪਾਂ ਇਹਦੇ ਵਿੱਚ ਫਿੱਟ ਕਰਦੇ ਆ, ਕਿਉਂਕਿ ਅਰਜੁਨ ਟਰੈਕਟਰ ਨੂੰ ਬਹੁਤ ਵੱਡੀ ਪ੍ਰੋਬਲਮ ਆ ਹੈੱਡ ਦੇ ਵਾਲ ਤੋੜਨ ਦੀ। ਹੈੱਡ ਦੇ ਵਾਲ ਇਹ ਟਰੈਕਟਰ ਉਦੋਂ ਤੋੜਦਾ ਜਦੋਂ ਆਪਾਂ ਇਸ ਟਰੈਕਟਰ ਦੀ ਜਿਹੜੀ ਰੇਸ ਆ ਉਹ ਆਪਾਂ 4000 ਚੱਕਰ ਦੇ ਲਗਭਗ ਕਰ ਦਿੰਨੇ ਆ, ਫਿਰ ਇਹ ਟਰੈਕਟਰ ਹੈੱਡ ਦੇ ਵਾਲ ਤੋੜ ਦਿੰਦਾ ਗਾ। ਲਓ, ਅੱਜ ਸਾਰੀ ਗੱਲਬਾਤ ਕਰਾਂਗੇ ਤੁਹਾਡੇ ਨਾਲ ਇਸ ਟਰੈਕਟਰ ਦੇ ਉੱਪਰ, ਤੇ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ। ਤੇ ਕਰਦੇ ਆ ਪਹਿਲੇ ਪਾਰਟ ਦੀ ਸ਼ੁਰੂਆਤ।
ਸਭ ਤੋਂ ਪਹਿਲਾਂ ਖੋਲ੍ਹਦੇ ਹਾਂ ਇਸ ਟਰੈਕਟਰ ਦਾ ਆਪਾਂ ਸ਼ੋ ਵਗੈਰਾ, ਹੈੱਡ ਵਗੈਰਾ, ਤੇ ਫਿਰ ਉਸ ਤੋਂ ਬਾਅਦ ਕਰਾਂਗੇ ਕ੍ਰੈਂਕ ਸ਼ਾਫਟ ਦੀ ਚੈਕਿੰਗ ਤੇ ਵੇਖਾਂਗੇ ਆਪਾਂ ਜੇ ਤਾਂ ਆਪਣੀ ਕ੍ਰੈਂਕ ਸ਼ਾਫਟ ਦੇ ਵਿੱਚ ਕੋਈ ਫਾਲਟ ਹੋਇਆ ਤਾਂ ਆਪਾਂ ਕ੍ਰੈਂਕ ਦੀਆਂ ਟੁਕੜੀਆਂ ਵਗੈਰਾ, ਥਰਸਟਾਂ ਵਗੈਰਾ ਨਵੀਆਂ ਪਾਵਾਂਗੇ। ਜੇ ਆਪਣੀ ਕ੍ਰੈਂਕ ਬਿਲਕੁਲ ਠੀਕ ਹੋਈ ਤਾਂ ਇਦਾਂ ਹੀ ਆਪਾਂ ਇਸ ਟਰੈਕਟਰ ਦੇ ਉੱਪਰਲੀ ਉੱਪਰਲੀ ਕਿੱਟ ਪਾ ਦਿਆਂਗੇ। ਇਹਦੇ ਵਿੱਚ ਕੰਮ ਆਪਾਂ ਕਰਨਾਗਾ ਇੰਜਨ ਦਾ, ਹੋ ਸਕਦਾ ਅਗਲੇ ਹਿੱਸੇ ਦਾ ਕੰਮ ਕਰੀਏ ਤੇ ਮਗਰਲੇ ਹਿੱਸੇ ਦਾ ਚਲੋ ਕਰਨਾ ਹੀ ਕਰਨਾ, ਕਿਉਂਕਿ ਇਹ ਟਰੈਕਟਰ ਗੇਅਰ ਨਹੀਂ ਲੈਂਦਾਗਾ।
ਲਓ ਜੀ, ਇਸ ਤੋਂ ਬਾਅਦ ਕੱਢਦੇ ਆਪਾਂ ਪਿਸਟਨ ਟਰੈਕਟਰ ਦੇ, ਤੇ ਪਿਸਟਨ ਵਗੈਰਾ ਕੱਢ ਕੇ ਤੇ ਸੋ ਉਸ ਤੋਂ ਬਾਅਦ ਵੇਖਦੇ ਆਪਾਂ ਕੀ ਕੋਈ ਇਹਦਾ ਬਦਲਣਾ ਪੈਂਦਾ। ਸਲੀਬਾਂ ਵਗੈਰਾ ਸਾਰੀਆਂ ਕੱਢਾਂਗੇ ਆਪਾਂ ਬਾਹਰ। ਤੇ ਸੋ ਸੱਜਣੋ, ਬਾਕੀ ਵਲੌਗ ਨਾਲ ਜੁੜੇ ਰਹੋ ਐਂਡ ਤੱਕ। ਤੇ ਖੋਲਦੇ ਜਲਦੀ ਜਲਦੀ ਪਿਸਟਨ ਬਾਹਰ ਕੱਢਦੇ ਹਾਂ। ਲਓ ਸੱਜਣੋ, ਜੋ ਆਪਣਾ ਚੈਂਬਰ ਵਗੈਰਾ ਖੁੱਲ ਗਿਆ ਤੇ ਬਾਕੀ ਥੱਲੋਂ ਖੋਲਦੇ ਆ ਪਿਸਟਨ ਵਗੈਰਾ। ਤੇ ਇੱਕ ਆ ਸੱਜਣੋ, ਥੋੜੀ ਜੀ ਗਲਤੀ ਤੁਸੀਂ ਨਾ ਕਰਿਆ ਕਰੋ, ਕਿਉਂਕਿ ਜਿਹੜੀ ਤੁਸੀਂ ਐਨਾਬਾਉਂਡ ਵਗੈਰਾ ਇੰਨੀ ਇੰਨੀ ਲਾਉਂਦੇ ਆ, ਦੇਖੋ ਚੈਂਬਰ ਦੇ ਉੱਪਰ ਲੱਗੀ ਹੋਈ ਆ, ਇਹ ਤੁਹਾਡੀ ਭੁਰ ਕੇ ਆ ਦੇਖੋ ਆਇਲ ਪੰਪ ਵਾਲੀ ਜਾਲੀ ਦੇ ਵਿੱਚ ਲੱਗ ਗਈ ਆ। ਆ ਦੇਖੋ, ਆ ਸਾਰੀ ਆਇਲ ਪੰਪ ਦੀ ਜਾਲੀ ਦੇ ਵਿੱਚ ਲੱਗ ਜਾਂਦੀ ਆ। ਇਹਦੇ ਨਾਲ ਪਤਾ ਕੀ ਹੁੰਦਾਗਾ, ਤੁਹਾਡਾ ਆਇਲ ਪੰਪ ਆ ਤੇਲ ਘੱਟ ਮਿਲਦਾ ਕਰੈਂਕ ਵਗੈਰਾ ਨੂੰ, ਜਿਹਦੇ ਕਾਰਨ ਕਰਕੇ ਤੁਹਾਡਾ ਸੀਜ ਟਰੈਕਟਰ ਛੇਤੀ ਹੋ ਜਾਂਦੇ ਆ। ਤੇ ਤਾਂ ਹੀ ਇਹ ਕਾਰਨਾਂ ਕਰਕੇ ਇਹ ਚੀਜ਼ਾਂ ਖੁੱਲਦੀਆਂ ਜਲਦੀ, ਕਿਉਂਕਿ ਭਰਾ ਨੇ ਇਹਦਾ ਪਿਸਟਨ ਸਲੀਵ ਇੱਕ ਪਵਾਇਆ ਸੀ ਨਵਾਂ ਆਪਣੇ ਉੱਥੋਂ ਹੀ, ਹੁਣੀ ਪਵਾਇਆ ਸੀ, ਕਿਉਂਕਿ ਵਾਲ ਟੁੱਟ ਗਏ ਜਦੋਂ, ਤੇ ਉਦੋਂ ਆ ਦੇਖੋ ਚੈਂਬਰ ਵਗੈਰਾ ਖੋਲਿਆ ਸੀ, ਆ ਕੀ ਸੱਤਿਆਨਾਸ਼ ਕੀਤਾ ਹੋਇਆ ਦੇਖੋ ਤੁਸੀਂ ਦੇਖ ਸਕਦੇ ਹੋ। ਇਹਨੂੰ ਥੋੜੀ ਲਾ ਲਿਆ ਕਰੋ, ਜੇ ਤੁਹਾਡੇ ਕੋਲੇ ਜ਼ਿਆਦਾ ਚੀਜ਼ ਹੈ ਤੇ ਥੋੜੀ ਲਾ ਲਓ ਇਹਨੂੰ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਲੇਕਿਨ ਜੇ ਤੁਸੀਂ ਕਹੋਗੇ ਇਹਦੇ ਨਾਲ ਲੀਕ ਹਟ ਜੂਗੀ ਜਾਂ ਲੀਕ ਹੁਣ ਲੀਕ ਲੱਗ ਜੂਗਾ ਕਰਨ, ਉਹ ਨਹੀਂ ਲੀਕ ਹੁੰਦਾ, ਤੇ ਫੇਸ ਵਗੈਰਾ ਵਧੀਆ ਹੁੰਦੇ ਆ। ਚਲੋ ਕੋਈ ਗੱਲ ਨਹੀਂ, ਬਾਕੀ ਤਾਂ ਆਪਣਾ ਚੈਂਬਰ ਵਗੈਰਾ ਗਿਆ ਖੁੱਲ, ਤੇ ਹੁਣ ਕੱਢਦੇ ਆ ਪਿਸਟਨ ਵਗੈਰਾ ਆਪਾਂ ਇਹਦੇ। ਹਾਂਜੀ, ਜੋ ਆਪਣਾ ਪਾਰਟਸ ਸੀ ਅਰਜਨ ਟਰੈਕਟਰ ਦਾ ਸਾਰਾ ਵਾਸ਼ ਹੋ ਗਿਆ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹੈੱਡ ਵਗੈਰਾ ਆਪਣਾ ਪਹਿਲਾਂ ਪਿਆ ਸੀ ਧੋਣ ਵਾਲਾ, ਤੇ ਇਹ ਹੋ ਗਿਆ ਆਪਣਾ ਚੰਗੀ ਤਰ੍ਹਾਂ ਵਾਸ਼। ਤੇ ਬਾਕੀ ਆਪਾਂ ਇਹਦੇ ਹੈੱਡ ਵਗੈਰਾ ਦੇ ਵਾਲ ਆ ਉਹ ਜਿਹੜੇ ਮੋਟੇ ਕਰਤੇ, ਅੱਗੇ ਨਾਲੋਂ ਵੱਧ ਮੋਟੇ ਫਿੱਟ ਕਰਤੇ, ਬਾਕੀ ਤੁਹਾਨੂੰ ਉਹਦੇ ਬਾਰੇ ਵੀ ਦਿਖਾਵਾਂਗੇ ਸਾਰਾ ਸਿਸਟਮ। ਤੇ ਚਲੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਪਾਰਟਸ ਲੈਣ, ਤੇ ਜੋ ਇਹਦਾ ਘੱਟ ਹੈਗਾ ਤੇ ਪਾਰਟਸ ਲਿਆ ਕੇ ਤੇ ਉਸ ਤੋਂ ਬਾਅਦ ਕਰਦੇ ਹਾਂ ਇਹਦੀ ਫਿਟਿੰਗ ਚਾਲੂ। ਤੇ ਚੱਲਦੇ ਹਾਂ ਕੋਟਕਪੂਰੇ ਆਪਾਂ। ਲਓ ਸੱਜਣੋ, ਜੋ ਆਪਣਾ ਅਰਜਨ ਟਰੈਕਟਰ ਆਇਆ ਸੀ ਆਪਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਸੋ ਆਪਾਂ ਇਸ ਟਰੈਕਟਰ ਦਾ ਜਿਹੜਾ ਸਾਰਾ ਪਾਰਟਸ ਸੀ ਆਪਾਂ ਏਜੰਸੀ ਚੋਂ ਲਿਆਏ, ਤੇ ਕੁਝ ਇੱਕ ਦੋ ਆਈਟਮਾਂ ਨਹੀਂ ਮਿਲੀਆਂ, ਚਲੋ ਆਪਾਂ ਨੂੰ ਕੱਲ ਮਿਲ ਜਾਣਗੀਆਂ। ਤੇ ਚਲੋ ਆਪਾਂ ਸਭ ਤੋਂ ਪਹਿਲਾਂ ਇਹਦੀਆਂ ਟੁਕੜੀਆਂ ਵਗੈਰਾ ਕਰਦੇ ਹਾਂ ਫਿੱਟ ਬਲੌਕ ਦੇ ਵਿੱਚ, ਟੁਕੜੀਆਂ ਵਗੈਰਾ ਕਰਕੇ ਫਿੱਟ, ਤੇ ਉਸ ਤੋਂ ਬਾਅਦ ਕਰਦੇ ਹਾਂ ਆਪਾਂ ਕਰੈਂਕ ਸ਼ਾਫਟ ਫਿਟਿੰਗ। ਤੇ ਸੱਜਣੋ ਜੁੜੇ ਰਹੇ ਵੀਡੀਓ ਦੇ ਨਾਲ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਲਓ ਕਰਦੇ ਹਾਂ ਆਪਾਂ ਵਰਕ ਸਟਾਰਟ।
ਜੋ ਸਲੀਵ ਆਪਣੀ Mahindra ਕੰਪਨੀ ਦੀ ਹੈ ਬਿਲਕੁਲ, ਆ ਤੁਸੀਂ ਦੇਖ ਸਕਦੇ ਹੋ। ਤੇ ਕਰਕੇ ਰਾਊਟਿੰਗ ਫਿੱਟ ਤੇ ਕਰਦੇ ਵਲੌਗ ਦੇ ਵਿੱਚ ਸਲੀਵਾਂ ਫਿਟਿੰਗ।
ਚਲੋ ਮਿੱਤਰੋ, ਲਾ ਕੇ ਆਣਾ ਬਾਉਂਡ ਆਪਾਂ ਰੌਡਰਿੰਗਾਂ ਨੂੰ ਤੇ ਕਰਦੇ ਹਾਂ ਸਲੀਬਾ ਫਿਟਿੰਗ, ਕਿਉਂਕਿ ਇਹਦੇ ਬਲੌਕ ਦੇ ਵਿੱਚ ਥੋੜਾ ਜਿਹਾ ਦਿੱਕਤ ਆ ਰੌਡਰਿੰਗ ਵਾਲੀ ਜਗ੍ਹਾ ਤੇ, ਤਾਂ ਕਰਕੇ ਆਣਾ ਬਾਉਂਡ ਲਾਉਣੀ ਪਈ ਆਪਾਂ ਨੂੰ, ਨਹੀਂ ਤਾਂ ਵੈਸੇ ਜ਼ਰੂਰਤ ਨਹੀਂ ਹੁੰਦੀ ਇਹਦੀ ਰੌਡਰਿੰਗਾਂ ਨੂੰ। ਇਦਾਂ ਹੀ ਆਇਲ ਲਾ ਕੇ ਅਸੀਂ ਫਿੱਟ ਕਰ ਦਿੰਦੇ ਹੁੰਦੇ।
ਚਲੋ ਕਰਦੇ ਹਾਂ ਲਾਈਨਰ ਫਿੱਟ ਆਪਾਂ। ਜੋ ਸਲੀਵ ਆਪਣੀ ਬਿਲਕੁਲ ਆਰਾਮ ਨਾਲ ਪੈਣੀ ਚਾਹੀਦੀ ਵਿੱਚ, ਆ ਦੋਨਾਂ ਹੱਥਾਂ ਨਾਲ ਤੁਸੀਂ ਦਬਾਉਣਾ। ਲਓ ਜੀ, ਚੱਕੋ, ਸਲੀਵ ਹੋ ਗਈ ਸੈੱਟ।
ਲਓ ਵੀ ਮਿੱਤਰੋ, ਕਰਦੇ ਹਾਂ ਆਪਾਂ ਲੌਕ ਵਗੈਰਾ ਫਿੱਟ, ਤੇ ਲੌਕ ਵਗੈਰਾ ਕਰਕੇ ਫਿੱਟ ਤੇ ਉਸ ਤੋਂ ਬਾਅਦ ਕਰਾਂਗੇ ਰਾੜਾਂ ਦੇ ਵਿੱਚ ਪਿਸਟਨ ਫਿੱਟ। ਲਓ, ਲੌਕ ਨੂੰ ਆਪਾਂ ਚੈੱਕ ਕਰਨਾ ਪ੍ਰੋਪਰ ਢੰਗ ਨਾਲ ਪਿਸਟਨ ਦੇ ਵਿੱਚ ਬਹਿ ਗਿਆ ਜਾਂ ਨਹੀਂ ਬਹਿ ਗਿਆ। ਆ ਤੁਸੀਂ ਦੇਖ ਸਕਦੇ ਹੋ ਝਰੀ ਦੇ ਵਿੱਚ ਪ੍ਰੋਪਰ ਢੰਗ ਨਾਲ ਬੈਠਣਾ ਚਾਹੀਦਾ। ਤੇ ਸੋ ਇਸ ਤੋਂ ਬਾਅਦ ਪਿੰਨਾਂ ਨੂੰ ਆਪਾਂ ਆਰਾਮ ਨਾਲ ਪਾਉਣਾ, ਠੀਕ ਹੈ ਜੀ। ਤੇ ਇਧਰ ਰਾਡ ਦੇ ਆਪਾਂ ਸੁਰਾਖ ਵਗੈਰਾ ਚੰਗੀ ਤਰ੍ਹਾਂ ਚੈੱਕਅਪ ਕਰਨਾ, ਚੁੱਪ ਸੁਰਾਖ ਕਰਕੇ ਚੈੱਕਅਪ, ਤੇ ਇਸ ਤੋਂ ਬਾਅਦ ਲਾਣਾ ਆਪਾਂ ਮਗਲੈਲ। ਮਗਲੈਲ ਲਾਉਣਾ ਆਪਾਂ ਤਾਂ ਜ਼ਰੂਰੀ ਹੈ ਕਿਉਂਕਿ ਜਦੋਂ ਇੰਜਨ ਆਪਣਾ ਸਟਾਰਟ ਨਹੀਂ ਹੁੰਦਾ ਤੇ ਰਾਉਂਡ ਸੈਲਫ ਦੇ ਰਾਉਂਡ ਤੇ ਘੁੱਗਦਾ ਪਹਿਲੀ ਵਾਰ, ਤਾਂ ਇਹਨੂੰ ਲੁਬਰੀਕੇਟ ਹੋ ਸਕੇ। ਇੱਧਰ ਆਪਾਂ ਕਰ ਲਿਆ ਮੱਖੀ ਨੂੰ ਮੱਖੀ ਸਿੱਧੀ, ਸੌਰੀ, ਇੱਧਰ ਖਿੱਚਣਾ ਤੇ ਇੱਧਰ ਪੈ ਜਾਣੀ ਹੈ। ਬਹੁਤ ਆਰਾਮ ਨਾਲ ਆਪਾਂ ਪੈਨ ਫਿੱਟ ਕਰਨੀ ਹੈ ਇਦਾਂ। ਲਓ ਜੀ, ਕਰਕੇ ਤੇ ਲਓ ਮਿੱਤਰੋ, ਦੇਖੋ ਆਪਣਾ ਜੋ ਅਰਜਨ ਟਰੈਕਟਰ ਦਾ ਇੰਜਨ ਅੱਧੇ ਤੋਂ ਵੱਧ ਕੰਪਲੀਟ ਹੋ ਚੁੱਕਿਆ ਹੈਗਾ। ਸੋ ਆਪਾਂ ਇਸ ਤੋਂ ਬਾਅਦ ਹੁਣ ਟਾਈਮਿੰਗ ਕਵਰ ਤੇ ਚੈਂਬਰ ਵਗੈਰਾ ਕਰਦੇ ਹਾਂ ਫਿੱਟ। ਤੇ ਇੱਧਰ ਆਪਣਾ ਕਲੱਚ ਵਗੈਰਾ ਤੁਸੀਂ ਇੱਧਰੋਂ ਵੀ ਦਿਖਾ ਦੇਣਾ ਤੁਹਾਨੂੰ, ਤੇ ਇੱਧਰੋਂ ਵੀ ਦਿਖਾ ਦੇਣਾ, ਫਿੱਟ ਹੋ ਚੁੱਕਿਆ ਹੈਗਾ।
ਤੇ ਕਲੱਚ ਵਗੈਰਾ ਕਰਕੇ ਫਿੱਟ, ਤੇ ਆਪਾਂ ਪਹਿਲਾਂ ਇਹਦਾ ਚੈਂਬਰ ਤੇ ਟਾਈਮਿੰਗ ਕਵਰ ਲਾਉਂਦੇ ਆ, ਤੇ ਸੋ ਉਸ ਤੋਂ ਬਾਅਦ ਆਪਾਂ ਇੰਜਨ ਨੂੰ ਬਲੌਕ ਦੇ ਨਾਲ, ਉਹ ਸੌਰੀ, ਗੇਅਰ ਬਾਕਸ ਦੇ ਨਾਲ ਅਟੈਚ ਕਰ ਦਿਆਂਗੇ। ਤੇ ਉਸ ਤੋਂ ਬਾਅਦ ਆਪਾਂ ਫਰੰਟ ਹਿੱਸਾ ਜੋ ਉਹਦਾ ਉਹ ਕੱਸਦੇ ਆ, ਤੇ ਉਸ ਤੋਂ ਬਾਅਦ ਆਪਾਂ ਮਗਰੋਂ ਵੀ ਖੋਲ੍ਹਣਾ ਅੱਜ ਨੂੰ। ਤੇ ਲਓ ਮਿੱਤਰੋ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ, ਤੇ ਬਾਕੀ ਆਪਣਾ ਪ੍ਰੋਪਰ ਤੁਹਾਨੂੰ ਦਿਖਾਈ ਜਾਂਦੇ ਹਾਂ ਸਮੇਂ-ਸਮੇਂ ਤੇ ਕੀ ਕੀ ਆਪਾਂ ਪਾਰਟਸ ਇਹਦੇ ਵਿੱਚ ਪਾਇਆ। ਚਲੋ ਮਿੱਤਰੋ, ਆਪਣੇ ਪਿਸਟਨ ਵਗੈਰਾ ਫਿੱਟ ਹੋ ਗਏ ਨੇ ਟਰੈਕਟਰ ਦੇ ਵਿੱਚ, ਜੋ ਬਾਈ ਜੀ ਆਪਾਂ ਆਪਣੇ ਕੋਲੋਂ ਲੈ ਕੇ ਆਏ ਸੀਗੇ, ਕਿਉਂਕਿ ਉਹਨਾਂ ਨੇ ਆਪ ਹੀ ਲਿਆ ਕੇ ਦਿੱਤਾ ਸੀ ਪਿਸਟਨ ਸਲੀਵ ਰਿੰਗ। ਤੇ ਬਾਕੀ ਆਪਣਾ ਇਧਰੋਂ ਫਿਟਿੰਗ ਕਰਤੀ ਤੇ ਪ੍ਰੋਪਰ ਆਪਾਂ ਮਾਰਕਿੰਗ ਕਰਤੀ, ਤੇ ਇਧਰ ਗਾਈਡਾਂ ਵਗੈਰਾ ਆਪਾਂ ਕਰਤੀਆਂ ਫਿੱਟ। ਤੇ ਬਾਕੀ ਇਹਦਾ ਬਲੌਕ ਆ ਜਾਂ ਟਰੈਕਟਰ ਦਾ, ਆਹ ਜਗ੍ਹਾ ਤੋਂ ਕਰੈਕ ਆ, ਤੁਸੀਂ ਦੇਖ ਸਕਦੇ ਹੋ, ਆਹ ਜਗ੍ਹਾ ਤੋਂ ਕਰੈਕ ਆ, ਕਿਉਂਕਿ ਇਹ ਐਕਸੀਡੈਂਟ ਹੋਇਆ ਵਾ ਟਰੈਕਟਰ ਆ, ਦੇਖ ਸਕਦੇ ਹੋ ਇੱਥੋਂ ਤੱਕ ਇਹ ਕਰੈਕ ਆ। ਕਿਉਂਕਿ ਕਈ ਭਰਾ ਕਹਿਣਗੇ ਯਾਰ ਇਹ ਕੰਮ ਕਰਨ ਤੋਂ ਬਾਅਦ ਕਰੈਕ ਹੋ ਗਿਆ, ਜਾਂ ਤੁਹਾਨੂੰ ਪਤਾ 100 ਗੱਲਾਂ ਹੋ ਜਾਂਦੀਆਂ, ਤਾਂ ਕਰਕੇ ਅਸੀਂ ਵੀਡੀਓ ਵਗੈਰਾ ਬਣਾਉਂਦੇ ਰਹਿੰਦੇ ਆ। ਚਲੋ ਕਰਕੇ ਸਮਾਨ ਫਿੱਟ, ਤੇ ਬਾਕੀ ਆਪਣਾ ਦੂਸਰਾ ਮੋਬਾਈਲ ਸੀ ਜਿਹਦੇ ਨਾਲ ਆਪਾਂ ਵਲੌਗ ਬਣਾਉਂਦੇ ਸੀ, ਉਹ ਥੋੜ੍ਹਾ ਜਿਹਾ ਖਰਾਬ ਹੋ ਗਿਆ, ਉਹ ਆਪਣਾ 3 ਵਜੇ ਮਿਲੂਗਾ ਆਪਾਂ ਨੂੰ। ਤੇ ਉਸ ਤੋਂ ਬਾਅਦ ਤੁਹਾਨੂੰ ਫਿਟਿੰਗ ਦੀ ਸਾਰੀ ਡਿਟੇਲ ਫੇਰ ਦਿਖਾਵਾਂਗੇ। ਇਧਰ ਆਪਣੇ ਗੈਲਰੀ ਬੋਲਟ ਵਗੈਰਾ ਕਰਦੇ ਆ ਫਿੱਟ, ਤੇ ਇਧਰ ਕਲੱਚ ਪਲੇਟ ਵੀ ਆਪਣੀ ਆ ਗਈ 6 ਫਰੀ, ਨਵੀਂ ਪਾ ਰਹੇ ਆ ਆਪਾਂ ਇਹਦੇ। ਤੇ ਇਧਰ ਫੇਸ ਵਗੈਰਾ ਆਪਾਂ ਲਵਾਤੇ ਇਹਦੇ, ਕਿਉਂਕਿ ਪ੍ਰੈਸ਼ਰ ਪਲੇਟ ਡਾਊਨ ਆ, ਪਰ ਲੇਕਿਨ ਇੱਕ ਵਾਰੀ ਇਹਦੀ ਕਲੱਚ ਪਲੇਟ ਚੱਲ ਜੂਗੀ। ਤੇ ਚਲੋ ਕਰਦੇ ਆ ਬਾਕੀ ਫਿਟਿੰਗ। ਲਓ ਵੀ ਸੱਜਣੋ, ਜੋ ਆਪਣਾ ਅਰਜਨ ਟਰੈਕਟਰ ਦਾ ਬਲੌਕ ਹੋ ਗਿਆ ਅਟੈਚ, ਤੇ ਸੋ ਇਸ ਤੋਂ ਬਾਅਦ ਕਰਦੇ ਆ ਫਰੰਟ ਹਿੱਸੇ ਦੀ ਫਿਟਿੰਗ ਤੇ ਹੈੱਡ ਵਗੈਰਾ ਦੀ ਫਿਟਿੰਗ, ਤੇ ਬਾਕੀ ਵਾਲ ਵਗੈਰਾ ਕਰਦੇ ਆ ਫਿੱਟ। ਤੇ ਜੋ ਵਾਲ ਆਪਾਂ ਇਸ ਟਰੈਕਟਰ ਦੇ ਵਿੱਚ ਫਿੱਟ ਕੀਤੇ ਨੇ, ਮੋਟੇ ਫਿੱਟ ਕੀਤੇ ਆ, ਕਿਉਂਕਿ ਪਹਿਲਾਂ ਵਾਲ ਆ ਸੀਗੇ, ਤੇ ਸੋ ਆਪਾਂ ਹੁਣ ਇਸ ਦੇ ਵਿੱਚ ਆ ਮੋਟੇ ਵਾਲ ਫਿੱਟ ਕਰਤੇ। ਕਹਿਣ ਦਾ ਮਤਲਬ ਜੇ ਟਰੈਕਟਰ 4000 RPM ਤੇ ਚੱਲੂਗਾ ਤਾਂ ਵਾਲ ਵਗੈਰਾ ਟੁੱਟਦੇ ਨਹੀਂਗੇ ਇਹਦੇ। ਤੇ ਚਲੋ ਇਸ ਤੋਂ ਬਾਅਦ ਕਰਦੇ ਹਾਂ ਹੈੱਡ ਦੀ ਫਿਟਿੰਗ। ਹੈੱਡ ਦੀ ਫਿਟਿੰਗ ਕਰਨ ਤੋਂ ਬਾਅਦ ਫਿਰ ਲਾਉਂਦੇ ਆਪਾਂ ਫਰੰਟ ਐਕਸਲ, ਆ ਫਰੰਟ ਹਿੱਸਾ। ਲਓ ਸੱਜਣੋ, ਜੋ ਟੈਪਟਾਂ ਵਗੈਰਾ ਦੀ ਆਪਣੀ ਸੈਟਿੰਗ ਹੋ ਚੁੱਕੀ ਆ, ਆ ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਆਪਣਾ ਜੋ ਬੈਕ ਹਿੱਸਾ ਵੀ ਖੁੱਲ ਰਿਹਾ ਹੈਗਾ, ਮਰਗਾੜ ਵਗੈਰਾ ਉਤਾਰਦੇ ਆਪਾਂ, ਕਿਉਂਕਿ ਇਹਦੇ ਵਿੱਚ ਮਗਰਲੇ ਹਿੱਸੇ 'ਚੋਂ ਆਵਾਜ਼ ਆਉਂਦੀ ਟਰੈਕਟਰ ਦੇ, ਤੇ ਸੋ ਆਪਾਂ ਉਹ ਵੀ ਖੋਲਦੇ ਹਾਂ, ਖੋਲ ਕੇ ਚੈੱਕਅਪ ਕਰਦੇ ਆਪਾਂ। ਟਾਇਰ ਵਗੈਰਾ ਆਪਾਂ ਉਤਾਰਤੇ ਇਹਦੇ। ਸੋ ਇਸ ਤੋਂ ਬਾਅਦ ਕਰਦੇ ਆਪਾਂ ਟੈਪਟ ਕਵਰ ਵਗੈਰਾ ਦੀ ਫਿਟਿੰਗ, ਕਿਉਂਕਿ ਇਹਦਾ ਟੈਪਟ ਕਵਰ ਵੀ ਆਪਾਂ ਕਰਨਾ ਫਿੱਟ। ਇਸ ਤੋਂ ਬਾਅਦ ਕਰਕੇ ਟੈਪਟ ਕਵਰ ਫਿੱਟ, ਤੇ ਉਸ ਤੋਂ ਬਾਅਦ ਲਾਵਾਂਗੇ ਲਿਫਟ ਪੰਪ ਵਗੈਰਾ ਦਾ।
ਲਓ ਜੀ, ਅਰਜਨ ਦਾ ਖੁੱਲ ਗਿਆ ਮਗਰਲਾ ਹਿੱਸਾ ਤੇ ਦੇਖਦੇ ਹਾਂ ਆਪਾਂ ਕੀ ਨੁਕਸ ਆ। ਬਾਕੀ ਮੇਨ ਤਾਂ ਇਹਦੇ ਚ ਸ਼ਾਫਟ ਵਾਲੀ ਨਿਕਲੀ ਆਪਣੀ। ਆ ਦੇਖੋ, ਸ਼ਾਫਟ ਆਪਣੀ ਗੋਲ ਹੀ ਹੋ ਗਈ, ਇਹਨੂੰ ਬੁੱਲ ਪਿੰਨੀ ਸ਼ਾਫਟ ਆਖਦੇ ਆਪਾਂ। ਆਹ ਥੱਲੇ ਵਗੈਰਾ ਵਿੰਗੇ ਹੋ ਗਏ ਇੱਥੋਂ। ਤੇ ਇੱਧਰ ਕਰਾਊਨ ਪਿੰਨ ਆਪਣਾ ਨਿਕਲ ਰਿਹਾ ਹੈਗਾ ਬਾਹਰ। ਤੇ ਚਲੋ ਇਹ ਵੀ ਖੋਲ ਕੇ ਆਪਾਂ ਤੇ ਦੇਖਦੇ ਹਾਂ ਕੀ ਕੀ ਹੋਰ ਫਾਲਟ ਨਿਕਲਦਾ ਹੈਗਾ। ਤੇ ਇਹ ਇੰਜਨ ਦਾ ਦਿਖਾ ਦਈਏ ਤੁਹਾਨੂੰ, ਇੰਜਨ ਦਾ ਆਪਣਾ ਹੈੱਡ ਵਗੈਰਾ ਹੋ ਗਿਆ ਫਿੱਟ, ਤੇ ਇਧਰ ਪੱਖਾ ਵਗੈਰਾ ਵੀ ਕਰਤਾ ਆਪਾਂ ਫਿੱਟ, ਬੈਲਟ ਨਵੀਂ ਪਾਤੀ ਟਰੈਕਟਰ ਦੇ, ਐਨ ਜੈਨੂਅਨ Mahindra ਕੰਪਨੀ ਦੀ। ਚਲੋ ਲਾਉਂਦੇ ਹਾਂ ਜਲਦ ਆਪਾਂ ਰੇਡੀਏਟਰ ਦਾ, ਤੇ ਰੇਡੀਏਟਰ ਲਾ ਕੇ ਤੇ ਫਿਰ ਉਸ ਤੋਂ ਬਾਅਦ ਮਗਰਲਾ ਸਮਾਨ ਮੰਗਾਉਂਦੇ ਆ ਪਹਿਲਾਂ।